kalepanidamorcha Punjab ਵੱਲੋਂ 3 ਦਸੰਬਰ ਨੂੰ ਲੁਧਿਆਣਾ ਵਿਖੇ ਕੀਤੇ ਗਏ ਰੋਸ ਪ੍ਰਦਰਸ਼ਨ ਦੀਆਂ ਇਹ ਤਸਵੀਰਾਂ ਤੁਸੀਂ ਸਭ ਨੇ ਦੇਖੀਆਂ ਹੋਣਗੀਆਂ, ਕਿਉਂਕਿ ਜ਼ਿਆਦਾਤਰ ਮੀਡੀਆ ਦੇ ਵਿੱਚ ਇਹ ਤਸਵੀਰਾਂ ਆ ਚੁੱਕੀਆਂ ਕਿ ਇਹਨਾਂ ਛੋਟੀਆਂ-ਛੋਟੀਆਂ ਬੱਚਿਆਂ ਨੂੰ ਪ੍ਰਸਿੱਧ ਐਕਟਰਸ ਤੇ ਮਾਡਲ ਸੋਨੀਆ ਮਾਨ ਸਮੇਤ ਅਨੇਕਾਂ ਔਰਤਾਂ ਨੂੰ ਤੇ ਮਰਦਾਂ ਨੂੰ ਕਿਸ ਤਰ੍ਹਾਂ ਪੁਲਿਸ ਨੇ ਵਹਿਸ਼ੀਆਨਾ ਤਰੀਕੇ ਦੇ ਨਾਲ ਗ੍ਰਿਫਤਾਰ ਕੀਤਾ ਤੇ ਫਿਰ ਸਾਰਾ ਦਿਨ ਥਾਣਿਆਂ ਦੇ ਵਿੱਚ ਡੱਕ ਕੇ ਰੱਖਿਆ। ਜਿੰਨੀ ਦੇਰ ਪ੍ਰਦਰਸ਼ਨ ਚੱਲਦਾ ਰਿਹਾ, ਇਹਨਾਂ ਨੂੰ ਨਹੀਂ ਛੱਡਿਆ ਗਿਆ। ਸੋ ਹੁਣ ਜਿਹੜੀਆਂ ਥਾਣੇ ਦੇ ਅੰਦਰਲੀਆਂ ਤਸਵੀਰਾਂ ਕੁਝ ਸਾਹਮਣੇ ਆਈਆਂ ਕਿ ਕਿਸ ਤਰ੍ਹਾਂ ਪ੍ਰਦਰਸ਼ਨਕਾਰੀਆਂ ਨੇ ਥਾਣੇ ਦੇ ਅੰਦਰ ਵੀ ਆਪਣਾ ਰੋਸ ਪ੍ਰਦਰਸ਼ਨ ਜਾਰੀ ਰੱਖਿਆ ਤੇ ਦਿਨ ਭਰ ਉਹ ਰੋਸ ਪ੍ਰਦਰਸ਼ਨ ਕਰਦੇ ਰਹੇ ਤੇ ਸ਼ਾਮ ਨੂੰ ਉਹ ਰੋਸ ਪ੍ਰਦਰਸ਼ਨ ਦੇ ਵਿੱਚ ਵੀ ਪਹੁੰਚੇ। ਆਓ ਤੁਹਾਨੂੰ ਦਿਖਾਈਏ ਇਸ ਤੇ ਇੱਕ ਵਿਸ਼ੇਸ਼ ਰਿਪੋਰਟ।
ਮੈਂ ਪਿਛਲੀ ਚ ਹਾਂ, ਕੋਈ ਗੱਲ ਨਹੀਂ।
ਹੈਲੋ।
ਗੱਡੀ ਉੱਥੇ ਖੜੀ ਹੈ, ਸਾਈਡ ਤੇ ਖੜੀ ਹੈ।
ਮੈਂ ਇੱਥੇ ਬਿਠਾ ਲਿਆ ਬੱਸ ਤੇ, ਕੋਈ ਚੱਕਰ ਨਹੀਂ।
ਅਗਲੀ ਬੱਸ ਤੋਂ ਫੜ ਲਓ, ਰੇਸ਼ਮ ਤੋਂ ਚਾਬੀ।
ਚਲੋ ਕੋਈ ਨਹੀਂ।
ਲੇਡੀਜ਼।
ਰੱਖ ਲਓ ਇਹਨੂੰ, ਰੱਖ ਲਓ, ਰੱਖ ਲਓ ਸਰਦਾਰ ਸਾਹਿਬ।
ਮੁਰਦਾਬਾਦ, ਮੁਰਦਾਬਾਦ।
ਠੀਕ ਹੈ। ਉਹ ਵੱਡੇ ਬਾਈ।
ਪੰਜਾਬ ਦਾ ਪਿਆਰ ਬਚਾਵਾਂਗੇ, ਬੁੱਢਾ ਦਰਿਆ ਬਚਾਵਾਂਗੇ।
ਪਾਣੀ ਹੈ, ਉਹ ਇਕੱਲੇ ਅਸੀਂ ਥੋੜਾ ਪੀਣਾ ਹੈ, ਉਹ ਤੇ ਸਰਕਾਰ ਦੇ ਬੰਦਿਆਂ ਨੇ ਵੀ ਪੀਣਾ ਹੈ, ਮੰਤਰੀਆਂ ਨੇ ਵੀ ਪੀਣਾ ਹੈ, ਉਹਨਾਂ ਦੇ ਬੱਚਿਆਂ ਨੇ ਵੀ ਪੀਣਾ ਹੈ, ਐਮਐਲਏਸ ਨੇ ਵੀ ਪੀਣਾ ਹੈ ਔਰ ਇਨਫੈਕਟ ਇੰਡਸਟਰੀਜ਼ ਜਿਨ੍ਹਾਂ ਨੇ ਉਹ ਵੇਸਟ ਭੇਜਦੇ ਨੇ, ਉਹਨਾਂ ਨੇ ਵੀ ਪੀਣਾ ਹੈ। ਮੈਨੂੰ ਇਹ ਲੱਗਦਾ ਹੈ ਕਿ ਜਿਹੜੀਆਂ ਸਕੈਟਰਡ ਇੰਡਸਟਰੀਜ਼ ਹੈਗੀਆਂ ਨੇ, ਜਿਹੜੀਆਂ ਗੰਦਾ ਪਾਣੀ ਭੇਜਦੀਆਂ ਨੇ, ਇਹਦੇ ਨਾਲ ਜਿਹੜੀ ਕਾਰਪੋਰੇਸ਼ਨ ਦਾ ਵੀ ਜਿਹੜਾ ਵੇਸਟ ਹੈ ਸਾਰਾ ਬੁੱਢੇ ਦਰਿਆ ਦੇ ਅੰਦਰ ਜਾਂਦਾ ਹੈ, ਉਹਦੇ ਵਿੱਚ ਕਰਪਸ਼ਨ ਹੀ ਬਹੁਤ ਹੈ। ਜਿੱਥੇ ਕਿੱਥੇ ਕੋਈ ਪੈਸੇ ਲੈ ਕੇ ਬੰਦ ਕਰ ਦਿੰਦੇ ਨੇ, ਉਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਕਰਦੇ। ਵੇਖੋ, ਹਰ ਇੱਕ ਬੰਦੇ ਨੂੰ ਅੱਜ ਕੈਂਸਰ ਹੋ ਰਹੀ ਹੈ। ਜਿਵੇਂ ਸ਼ੂਗਰ ਘਰ ਘਰ ਸੀਗੀ, ਅੱਜ ਘਰ ਘਰ ਕੈਂਸਰ ਪਹੁੰਚ ਗਈ ਹੈ। ਔਰ ਮੈਨੂੰ ਲੱਗਦਾ ਵੀ ਆਪਣੀ ਜਨਰੇਸ਼ਨ ਨੂੰ ਜਾਂ ਆਪਾਂ ਨੂੰ ਆਪਣੇ ਆਪ ਨੂੰ ਬਚਾਉਣ ਵਾਸਤੇ ਇਹਦੇ ਉੱਤੇ ਸਟੈਪ ਲੈਣ ਦੀ ਲੋੜ ਹੈ। ਜੇ ਅੱਜ ਅਸੀਂ ਰੋਡ ਦੇ ਉੱਤੇ ਨਹੀਂ ਨਾ ਆਵਾਂਗੇ ਤੇ ਗੰਦਾ ਪੰਜਾਬ ਦੇ ਵਿੱਚ ਹੈਗਾ ਕੀ ਹੈ, ਮੈਨੂੰ ਦੱਸੋ? ਨਾ ਤੇ ਇੱਥੇ ਕੋਲਾ ਹੈ, ਨਾ ਇੱਥੇ ਸੋਨਾ ਹੈ, ਨਾ ਕੋਈ ਹੋਰ ਖਾਣ ਹੈ। ਪਾਣੀ ਹੈ ਨਾ, ਪਾਣੀ ਤੇ ਆਲਮੋਸਟ ਉਵੇਂ ਹੀ ਥੱਲੇ ਜਾ ਚੁੱਕਿਆ ਹੈ ਤੇ ਆਪਾਂ ਉਹਨੂੰ ਗੰਦਲਾ ਵੀ ਕਰ ਦਾਂਗੇ ਤੇ ਫਿਰ ਪੀਣ ਯੋਗ ਸਾਡੇ ਵਾਸਤੇ ਰਹੂਗਾ ਕੀ? ਸੋ ਮੈਨੂੰ ਇਹ ਲੱਗਦਾ ਵੀ ਸਾਰਿਆਂ ਨੂੰ ਪਾਣੀ ਵਾਸਤੇ ਅੱਗੇ ਆਉਣਾ ਚਾਹੀਦਾ।
ਤੇ ਇੱਕ ਗੱਲ ਹੋਰ, ਜਿਹੜੀ ਮੁੱਖ ਮੰਤਰੀ ਦੀ ਕੁਰਸੀ ਹੁੰਦੀ ਆ, ਉੱਤੇ ਬਹਿਣ ਤੋਂ ਪਹਿਲਾਂ ਤੇ ਬੰਦੇ ਦੇ ਬਿਆਨ ਹੋਰ ਹੁੰਦੇ, ਜਦੋਂ ਉਸੇ ਕੁਰਸੀ ਦੇ ਉੱਤੇ ਬਹਿ ਜਾਂਦਾ, ਉਸ ਕੁਰਸੀ ਨੂੰ ਕੀ ਇਦਾਂ ਦਾ ਲੱਗਾ ਆ, ਉਹੀ ਆਮ ਲੋਕਾਂ ਨੂੰ ਦੱਬਣ ਲੱਗ ਪੈਂਦਾ।
ਦੇਖੋ, ਮੈਨੂੰ ਇਹ ਲੱਗਦਾ ਹੈ ਕਿ ਜਿਹੜੇ ਪਾਵਰ ਹੰਗਰੀ ਲੋਕੀ ਹੁੰਦੇ ਆ, ਉਹ ਕੁਰਸੀ ਦੇ ਨਾਲ ਬਹਿ ਕੇ ਉਹਨਾਂ ਨੂੰ ਲੱਗਦਾ ਕਿ ਅਗਲੀ ਵਾਰੀ ਕਿਤੇ ਕੁਰਸੀ ਨਾ ਚਲੇ ਜੇ, ਤੇ ਉਹਨਾਂ ਨੂੰ ਇੰਡਸਟਰੀਲਿਸਟ ਤੇ ਉਹਨਾਂ ਦੇ ਪੈਸਿਆਂ ਦੀ ਲੋੜ ਹੁੰਦੀ ਹੈ। ਸੋ ਪੈਸਾ ਜਿਹੜਾ ਉਹ ਇਲੈਕਸ਼ਨ ਜਿੱਤਣ ਵਾਸਤੇ ਚਾਹੀਦਾ ਹੁੰਦਾ ਹੈ, ਤੇ ਉਹ ਕਾਹਦੇ ਵਾਸਤੇ ਜਦੋਂ ਇੱਥੇ ਲੋਕੀ ਹੁੰਦੇ ਆ ਜਿਹੜੇ ਜਦੋਂ ਵਿਆਹ ਲੱਗਾ ਹੁੰਦਾ, ਮੈਂ ਤੇ ਕਹਿੰਦੀ ਇਲੈਕਸ਼ਨ ਦੇ ਟਾਈਮ ਦੇ ਉੱਤੇ ਪਲੇਟਾਂ ਸੱਜ ਕੇ ਜਾਂਦੀਆਂ ਨੇ, ਕੋਈ ਸੂਟ ਲੈ ਰਿਹਾ ਆ, ਕੋਈ ਆਟੋ ਰਿਕਸ਼ਾ ਲੈ ਰਿਹਾ ਹੈ, ਕੋਈ ਲੈਂਟਰ ਪਵਾ ਰਿਹਾ। ਇਹਦੇ ਵਿੱਚ ਮੈਂ ਇਕੱਲਾ ਪੋਲੀਟੀਸ਼ੀਅਨਸ ਨੂੰ ਗਲਤ ਨਹੀਂ ਕਰੂੰਗੀ, ਉਹਦੇ ਵਿੱਚ ਲੋਕੀ ਵੀ ਓਨੇ ਜ਼ਿੰਮੇਵਾਰ ਹੈ ਜਿਹੜੇ ਕਰਪਟ ਲੋਕਾਂ ਨੂੰ ਬਣਾਉਂਦੇ ਨੇ, ਕਿਉਂਕਿ ਉਸ ਟਾਈਮ ਦੇ ਉੱਤੇ ਜੇ ਪੈਸੇ ਨਾ ਲੈਣ ਤੇ ਨਾ ਹੀ ਇਹਨਾਂ ਨੂੰ ਪੈਸੇ ਖਾਣੇ ਪੈਣ। ਸੋ ਇਹ ਆਲ ਟੂਗੇਦਰ ਇਹਨਾਂ ਦੀ ਤਾਲੀ ਇੱਕ ਹੱਥ ਨਾਲ ਨਹੀਂ ਵੱਜਦੀ, ਦੋਵੇਂ ਹੱਥਾਂ ਨਾਲ ਵੱਜਦੀ ਹੈ, ਉਹ ਉਦੋਂ ਵੱਜਦੀ ਹੁੰਦੀ ਹੈ।
ਮਤਲਬ ਕਹਿਣ ਦਾ ਮਤਲਬ ਵੀ ਸਾਡੇ ਜਜ਼ਬਾਤਾਂ ਉੱਤੇ ਲਕਸ਼ਮੀ ਜਿਹੜੀ ਉਹ ਭਾਰੀ ਪੈ ਗਈ ਹੈ।
ਐਬਸੋਲੂਟਲੀ ਪੈਂਦੀ ਹੈ। ਔਰ ਉਹ ਤੁਸੀਂ ਵੋਟਾਂ ਦੇ ਦੌਰਾਨ ਦੇਖਦੇ ਹੀ ਹੋ, ਹਰ ਕੋਈ ਬੰਦਾ ਥਾਲੀ ਸਜਾ ਕੇ ਲੈ ਕੇ ਜਾਂਦਾ ਹੈ ਕਿ ਕਿਤੇ ਸੂਟ ਹੈ, ਕਿਤੇ ਈ ਰਿਕਸ਼ੇ ਹੈ, ਕਿਤੇ ਲੈਂਟਰ ਹੈ, ਕਿੰਨਾ ਪੈਸਾ ਵੰਡਿਆ ਜਾਂਦਾ ਹੈ, ਕਿਤੇ ਸ਼ਰਾਬ ਹੈ। ਕੋਈ ਲੋਕੀ ਤੇ ਆਪਣਾ ਜ਼ਮੀਰ ਜਿਹੜਾ ਸ਼ਰਾਬ ਦੀ ਬੋਤਲ ਪਿੱਛੇ ਵੀ ਵੇਚ ਦਿੰਦੇ ਆ। ਸੋ ਅਸੀਂ ਤੇ ਬੋਲਦੇ ਰਹਿੰਦੇ ਆ, ਬੋਲਦੇ ਰਹਿੰਦੇ ਆ, ਪਰ ਮੈਨੂੰ ਇਹ ਲੱਗਦਾ ਵੀ ਕਦੀ ਤੇ ਸਮਝ ਆਊਗੀ, ਕਦੀ ਤੇ ਇਹਨਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਪਊਗੀ। ਸਾਡਾ ਕੰਮ ਹੈ ਬੋਲਣਾ, ਬਾਕੀ ਇਹਨਾਂ ਦਾ ਕੰਮ ਹੈ ਇਹਦੇ ਉੱਤੇ ਅਮਲ ਕਰਨਾ। ਮੈਨੂੰ ਇਹ ਲੱਗਦਾ ਵੀ ਆਪਣੀ ਜਿਹੜੀ ਆਪਾਂ ਕਿੰਨੇ ਕੁ ਜਾਣੇ ਇੱਥੇ ਖੜੇ ਆ, ਜਿੰਨੇ ਜਾਣੇ ਹੋਣੇ ਚਾਹੀਦੇ ਸੀਗੇ ਇੱਥੇ, ਜਿੰਨੇ ਵੀ ਖੜੇ ਨੇ ਨਾ, ਇਹ ਜਾਗਦੀਆਂ ਜ਼ਮੀਰਾਂ ਵਾਲੇ ਲੋਕੀ ਖੜੇ ਨੇ, ਜਿਨ੍ਹਾਂ ਦੇ ਜ਼ਮੀਰ ਜਾਗਦੇ ਨੇ, ਜਿਹੜੇ ਸੱਚੀ ਲੋਕੀ ਪੰਜਾਬ ਵਾਸਤੇ ਚਿੰਤਿਤ ਨੇ, ਪੰਜਾਬ ਦੇ ਪਾਣੀ ਨੂੰ ਲੈ ਕੇ ਚਿੰਤਿਤ ਨੇ, ਪਰ ਜਿਹੜੇ ਬਾਕੀ ਨੇ ਉਹ ਸਾਰੇ ਘਰਾਂ ਦੇ ਵਿੱਚ ਬੈਠੇ ਨੇ।
ਨਹੀਂ, ਇਹ ਜਿਹੜੇ ਘਰਾਂ 'ਚ ਬੈਠੇ ਆ, ਤੁਹਾਨੂੰ ਕੀ ਲੱਗਦਾ ਵੀ ਇਹ ਮਰੀਆਂ ਜ਼ਮੀਰਾਂ ਵਾਲੇ ਜਿਹੜੇ ਅੱਜ ਨਹੀਂ ਆਏ?
ਐਬਸੋਲੂਟਲੀ ਮਰੀਆਂ ਜ਼ਮੀਰਾਂ ਵਾਲੇ ਨੇ। ਉਹਨਾਂ ਨੂੰ ਇਹ ਲੱਗ ਰਿਹਾ ਕਿ ਅਸੀਂ ਇੱਥੇ ਪਤਾ ਨਹੀਂ ਕਿਉਂ ਧੁੱਪੇ ਖੜੇ ਹੋ ਕੇ ਸਾਨੂੰ ਮਜ਼ਾ ਆ ਰਿਹਾ ਹੈ, ਜਦ ਕਿ ਅਸੀਂ ਸਾਰਿਆਂ ਦੇ ਪਾਣੀ ਵਾਸਤੇ ਗੱਲ ਕਰ ਰਹੇ ਹਾਂ, ਸਾਰਿਆਂ ਦੇ ਵਾਤਾਵਰਣ, ਕਿਉਂਕਿ ਵਾਤਾਵਰਣ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ। ਸਾਡੇ ਗੁਰੂ ਸਾਹਿਬ ਨੇ ਵੀ ਇਹੀ ਕਿਹਾ ਆ, ਪਵਨ ਧਰਤੀ, ਪਾਣੀ, ਇਹ ਤਿੰਨ ਚੀਜ਼ਾਂ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਜੇ ਅਸੀਂ ਇਹਨਾਂ ਨੂੰ ਗੰਧਲਾ ਕਰ ਲਾਂਗੇ, ਇਹਨਾਂ ਨੂੰ ਖਤਮ ਕਰ ਲਾਂਗੇ, ਤੇ ਫਿਰ ਸਾਡਾ ਵੀ ਇੱਥੇ ਰਹਿਣਾ ਮੁਸ਼ਕਿਲ ਹੋ ਜਾਊਗਾ।
ਅੱਛਾ ਮੈਡਮ, ਬਹੁਤ ਵੱਡੀ ਗੱਲ ਹੈ, ਪੀਸਫੁਲੀ ਪ੍ਰੋਟੈਸਟ ਕਰ ਰਹੇ ਹੋ, ਇੱਧਰ ਪ੍ਰੋਟੈਸਟ ਕਰਨ ਆ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਸਾਡੀ ਡੈਮੋਕ੍ਰੇਸੀ ਦਾ ਭਾਗ ਹੈ।
ਮੈਡਮ ਮਾਨ ਨੇ ਆਪਣੇ ਬਿਆਨ ਦਿੱਤੇ ਆ ਜੀ।